ਬਾਈ ਜੀ।
ਉਹ ਕਿਹੜਾ? ਉਹ ਕਿਹੜਾ ਗਾ?
ਬਾਈ ਜੀ।
ਆ ਬੜਾ ਪਾਰ ਕੁੱਟਦਾ, ਇਹ ਕਿਹੜਾ ਹੈ? ਹਾਂ ਬਾਈ।
ਕੀ ਹਾਲ ਆ ਸਰਦਾਰਾ?
ਠੀਕ ਹੈ।
ਸਰਦਾਰਾ, ਇੱਕ ਕੰਮ ਆਇਆ ਸੀਗਾ।
ਕੀ ਕੰਮ ਪੈ ਗਿਆ ਸਾਡੇ ਤਾਈਂ ਅੱਜ ਤੈਨੂੰ?
ਸਰਦਾਰਾ, ਜਵਾਕਾਂ ਨੇ 2-3 ਦਿਨ ਹੋ ਗਏ ਕੁਛ ਨਹੀਂ ਖਾਦਾ।
ਅੱਛਾ।
ਇਸੇ ਕਰਕੇ ਭੁੱਖੇ ਮਰ ਰਿਹਾ, ਜੇ ਥੋੜਾ ਜਿਹਾ ਆਟਾ ਮਿਲ ਜੇ ਤਾਂ।
ਸਾਡੇ ਆਟਾ ਇੱਥੇ ਝਾੜਾਂ ਲੱਗਦਾਗਾ। ਕੰਮ ਧੰਦੇ ਵੇਲੇ ਤਾਂ ਸਾਡੇ ਆਉਂਦੇ ਨਹੀਂ, ਅੱਜ ਤੈਨੂੰ ਸਾਡਾ ਗੇਟ ਦਿਸ ਗਿਆ।
ਨਹੀਂ ਸਰਦਾਰਾ, ਐ ਨਾ ਬੋਲੋ, ਐ ਤਾਂ ਜਵਾਕ ਬਹੁਤ ਭੁੱਖੇ ਨਾ, ਮੈਂ ਮਿੰਨਤਾਂ ਕਰਦਾ, ਪੈਰੀ ਹੱਥ ਲਾ ਜਾਣਾ ਸਰਦਾਰਾ।
ਨਾ ਨਾ ਨਾ, ਪੈਰੀ ਹੱਥ ਲਾਉਣ ਵਾਲੀ ਤੂੰ ਕਿਹੜਾ ਸਾਡੇ ਯਾਰ ਦਿਹਾੜੀਆਂ ਕਰਕੇ ਜਾਣਾਗਾ? ਕੰਮ ਵੇਲੇ ਤਾਂ ਸਾਡੇ ਆ ਕੇ ਨਹੀਂ ਖੜਦੇ ਤੁਸੀਂ, ਤੇ ਆਟਾ ਲੈਣ ਵਾਲੀ ਇੱਧਰ ਆ ਡਿੱਗ ਦਿਓਗੇ। ਜਿੰਨਾਂ ਦੇ ਕੰਮ ਕਰਦੇ ਉਹਨਾਂ ਦੇ ਜਾਓ, ਉਹਨਾਂ ਤੋਂ ਲਓ ਆਟਾ ਜਾ ਕੇ। ਤੇ ਫਿਰਦੇ ਗਲ ਗੂਠਾ ਦੇ ਦੇ ਉਹਨਾਂ ਨੂੰ ਕਿਤੇ ਜਵਾਕਾਂ ਨੂੰ।
ਨਾ ਸਰਦਾਰਾ, ਐ ਨਾ ਬੋਲ, ਜਵਾਕ ਤਾਂ ਅਮੀਰ ਦੇ ਵੀ ਗਰੀਬ ਦੇ ਵੀ ਸਭ ਨੂੰ ਪਿਆਰੇ ਹੁੰਦੇ ਨੇ।
ਹੁਣ ਤੁਹਾਨੂੰ ਪਿਆਰੇ ਹੋ ਗਏ ਗਾਹਾਂ ਦੀ ਆ ਜਾਂਦੇ ਆ ਮੂੰਹ ਚੱਕ।
ਕੌਣ ਸੀ ਜੀ? ਕਿਉਂ ਇੰਨੀ ਉੱਚੀ ਉੱਚੀ ਬੋਲੀ ਜਾਂਦੇ ਹੋ?
ਉਹ ਤਾਂ ਇਹਨਾਂ ਦਾ ਭੀਮਾ ਸੀਗਾ, ਕੰਮ ਤੇ ਜਾਂਦਾ ਨਹੀਂਗਾ ਤੇ ਜਵਾਕ ਘਰੇ ਭੁੱਖੇ ਮਰੀ ਜਾਂਦੇ ਆ, ਕਹਿੰਦਾ ਆਟਾ ਲੈ ਕੇ ਜਾਣਾਗਾ। ਦੱਸ ਕਿਹੜਾ ਇਹਨਾਂ ਨੂੰ ਆਟਾ ਦੇਵੇ ਰੋਜ਼ ਹੀ ਰੋਜ਼?
ਨਾ ਦੇ ਦਿੰਦੇ ਆਟਾ, ਆਪਾਂ ਨੂੰ ਕਿਹੜਾ ਕਿਸੇ ਚੀਜ਼ ਦਾ ਘਾਟਾ ਦਿੱਤਾ ਰੱਬ ਨੇ।
ਆ ਮੈਨੂੰ ਨਾ ਪੁੰਨ ਦਾ ਨਾਲ ਇਹ ਬਲ ਸਿਖਾ। ਆ ਮੰਡੀ ਜਾਣਾ ਕਹਿੰਦਾ, ਕਣਕ ਕੋਲੇ ਚਾਹ ਧਰਦੇ ਮਿੰਟ ਮਾਰ। ਕੀ ਆਈ ਆ ਕਾਸ਼ ਦਾ ਦਿਮਾਗ।
ਊਂ ਹੀ ਸਾਰਾ ਦਿਨ ਮੱਚਿਆ ਰਹਿੰਦਾ, ਬਣਾ ਕੇ ਤੋਰਦਾ ਇਹਨੂੰ ਘੁੱਟ ਚਾਹ ਦੀ। ਜੇ ਦੇ ਦਿੰਦਾ ਗਰੀਬ ਨੂੰ ਕਿਲੋ ਆਟਾ ਕੀ ਹੋ ਜਾਂਦਾ?
ਵੇਖੀਏ ਕਮਲੇ ਟੋਰੇ ਨੇ ਬਣਾਤੀ ਚਾਹ। ਉਹ ਕਿਉਂ ਬਣੀ ਨਹੀਂ ਚਾਹ ਹਲੇ?
ਆ ਲਓ, ਪਾਣੀ ਪਾ ਕੇ ਖੰਡ ਚਾਹ ਪਾ ਕੇ ਦੇ ਦਿਓ, ਬਣਾ ਦਿੰਦੀ।
ਲੈ ਕਹੇ ਤੂੰ ਆਖੀ ਭਾਂਡੇ ਮਾਂਜ, ਕੱਲ ਨੂੰ ਆਖੀ ਕੱਪੜੇ ਧੋ। ਕਹ ਮੈਨੂੰ ਤਾਂ ਫਿਰ ਤੂੰ ਨੌਕਰੀ ਲਈ ਰੱਖੇ, ਖੇਤ ਬੰਦੇ ਦਾ ਕੰਮ ਤੇ ਕਰਨੀ ਨਹੀਂ ਦੇਣਾ ਤੂੰ ਮੈਨੂੰ। ਮੈਂ ਤਾਂ ਬਾਬਾ ਚਾਹ ਹੀ ਮੰਡੀ ਪੀ ਲੂੰ, ਮੈਂ ਤਾਂ ਕੋਈ ਲੋੜ ਨਹੀਂ ਭੈਣ ਦੀ ਲੱਗ ਲਾਦ ਨੂੰ ਸੱਦ ਲਾ ਆਪਦੀ ਨੂੰ। ਆ ਕਿਹੜੇ ਕਿਹੜੇ ਦਾ ਨੌਕਰ ਲੱਗਿਆ ਰਹਾ ਮੈਂ, ਤੇ ਸੱਟ ਖੇਡ ਖਾ ਲਈ ਫੇਰ ਜਾ ਜਾਂਦੀ ਹੋ ਜਾਊਗੀ। ਹਾਂ, ਮੈਂ ਤਾਂ ਜਾਨਾ ਮੰਡੀ, ਉੱਥੇ ਪੀ ਲੂੰ ਚਾਹ ਮੈਂ ਤਾਂ।
ਮੰਮੀ, ਡੈਡੀ ਨੂੰ ਪਤਾ ਨਹੀਂ ਕੀ ਹੋ ਗਿਆ, ਮੈਨੂੰ ਊਈਂ ਗਾਲਾਂ ਕੱਢ ਗਿਆ, ਐਵੇਂ ਭੁੱਸਰਾ ਫਿਰਦਾ ਗਾ।
ਕੋਈ ਨਹੀਂ ਪੁੱਤ, ਤੂੰ ਉਹਦੀ ਟੈਨਸ਼ਨ ਨਾ ਲੈ, ਇਹ ਤਾਂ ਤੈਨੂੰ ਪਤਾ ਹੀ ਐਂ ਬੋਲਦਾ ਰਹਿੰਦਾ।
ਉਹ ਪੜ੍ਹ ਲਾਂਗੇ ਮਾਂ, ਇੱਥੇ ਕਿਹੜਾ ਗੱਲਾਂ, ਡੈਡੀ ਕਿਹੜਾ ਪੜ੍ਹ ਕੇ ਕੀ ਕਰ ਗਿਆ।
ਲੈ, ਇਹ ਵੀ ਭੁੰਨੜਾ ਪਿਓ ਵਰਗਾ ਹੀ ਹੈ।
ਹਾਏ ਆ ਕੀ ਲੜ ਗਿਆ, ਹਾਏ ਆ ਕੀ ਲੜ ਗਿਆ ਮੰਮਗੇ, ਹਾਏ ਹਾਏ ਮੰਮਗੇ, ਹਾਏ ਆ ਕੀ ਹੋ ਗਿਆ?
ਕੀ ਹੋ ਗਿਆ ਪੁੱਤ? ਕੀ ਹੋ ਗਿਆ?
ਹਾਏ ਹਾਏ ਪਤਾ ਨਹੀਂ ਕੀ ਲੜ ਗਿਆ, ਹਾਏ ਬਚਾਲਾ, ਹਾਏ ਹਾਏ ਆ ਕੀ ਲੜ ਗਿਆ, ਹਾਏ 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 ਮੰਮਗੇ, ਹਾਏ ਮੰਮਗੇ, ਹਾਏ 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 ਮੰਮਗੇ, ਹਾਏ ਹਾਏ ਆ ਕੀ ਹੋ ਗਿਆ?
ਕੀ ਹੋ ਗਿਆ? ਰੁਕ ਪੁੱਤ, ਤੂੰ ਇੱਥੇ ਪੈ, ਮੈਂ ਸੱਦ ਕੇ ਲਿਆਨੀ ਕਿਸੇ ਨੂੰ। ਕੀ ਹੋ ਗਿਆ?
ਹਾਏ ਹਾਏ।
ਹਾਏ, ਉਹ ਤਾਂ ਮੰਡੀ ਵਗ ਗਿਆ, ਹੁਣ ਮੈਂ ਕਿਹਨੂੰ ਸੱਦ ਕੇ ਲਿਆਵਾਂ? ਚਾਚੀ ਜੀ, 2 ਮਿੰਟ ਵੀਰੇ ਨੂੰ ਭੇਜ ਦਿਓ, ਮੇਰੇ ਮੁੰਡੇ ਨੂੰ ਪਤਾ ਨਹੀਂ ਕੀ ਹੋ ਗਿਆ।
ਉਹ ਤਾਂ ਮੰਡੀ 'ਚ ਗਏ ਹੋਏ, ਸਾਡੇ ਤਾਂ ਘਰੇ ਕੋਈ ਹੈ ਨਹੀਂ।
ਤਾਈ, ਤਾਈ,
ਭਾਈ ਸਾਡੇ ਤਾਂ ਘਰੇ ਹੈ ਨਹੀਂ ਕੋਈ, ਨਹੀਂ ਮੈਂ ਗੇਟ ਖੋਲ ਦਿੰਦਾ।
ਬਾਈ, ਬਾਈ, ਸਾਡੇ ਸੁਖਮਨ ਨੂੰ ਪਤਾ ਨਹੀਂ ਕੀ ਹੋ ਗਿਆ, ਮਾੜਾ ਜਿਹਾ ਲੈ ਜਾਓ ਪਲੀਜ਼ ਡਾਕਟਰ ਕੋਲੇ, ਜਲਦੀ ਆ ਜਾਓ।
ਹਾਂ ਭਾਬੀ, ਕੀ ਹੋ ਗਿਆ? ਕੀ ਹੋ ਗਿਆ ਪਤਾ ਹੈ? ਕੀ ਹੋ ਗਿਆ? ਮੈਂ ਲੈ ਕੇ ਆਇਆ, ਤੁਸੀਂ ਇੱਥੇ ਹੀ ਰਹੋ, ਮੈਂ ਡਾਕਟਰ ਲੈ ਕੇ ਆਉਣਾ।
ਮੈਂ ਸੁਖਮਨ ਦੇ ਡੈਡੀ ਨੂੰ ਵੀ ਫੋਨ ਕਰ ਰਹੀ ਹਾਂ। ਹੈਲੋ, ਤੁਹਾਡਾ ਫੋਨ ਨਹੀਂ ਲੱਗਦਾ ਪਿਆ, ਮੈਂ ਕਦੋਂ ਦੀ ਫੋਨ ਲਾਈ ਜਾਂਦੀ ਆ। ਜਲਦੀ ਘਰੇ ਆ ਜਾਓ, ਸੁਖਮਨ ਦੇ ਪਤਾ ਨਹੀਂ ਕੀ ਲੜ ਗਿਆ, ਉਹਨੂੰ ਡਾਕਟਰ ਦੇ ਲੈ ਕੇ ਗਏ, ਕ੍ਰਿਸ਼ਨ ਡਾਕਟਰ ਦੇ। ਜਲਦੀ ਆ ਜਾਓ ਪਲੀਜ਼।
ਓ ਯਾਰ ਭਰ ਦਿਓ ਬਾਈ ਯਾਰ ਗੱਟੇ, ਐ ਨਾ ਕਰੋ ਭਰਾ ਬਣੇ ਯਾਰ, ਬੜਾ ਟਾਈਮ ਲਾਈ ਯਾਰ ਤੁਸੀਂ। ਕਿੰਨੇ ਤਾਂ ਮੈਨੂੰ ਹੁਣ ਤੁਹਾਡੇ ਸਾਹਮਣੇ ਯਾਰ ਦੇਖ ਲਓ, ਇੱਥੇ ਮੰਡੀ ਚ ਆਉਂਦੇ ਨੂੰ ਹੋ ਗਏ ਯਾਰ। ਬਾਈ ਮੇਰੇ ਘਰੇ ਵੀ ਹੈ ਨਹੀਂ ਕੋਈ ਯਾਰ। ਉਹ ਘਰੋਂ ਫੋਨ ਆ ਗਿਆ। ਹੈਲੋ ਹੈਲੋ, ਹਾਂ ਉਹ ਕੀ ਹੋ ਗਿਆ? ਹੈਂ ਕਿੱਥੇ ਐ? ਉਹ ਮੈਂ ਤੂੰ ਮੰਨੀ ਟਿਕੀ ਨਹੀਂ, ਮੈਨੂੰ ਪਤਾ ਸੀ ਤੂੰ ਕਰਤਾ ਕੰਮ ਉਹੀ। ਹੁਣ ਦੱਸ ਕਿੱਥੇ ਆ ਉਹ? ਅੱਛਾ ਕ੍ਰਿਸ਼ਨ ਡਾਕਟਰ ਤੇ ਮੈਂ ਹੁਣੀ ਜਾਣਾ, ਬਸ ਮੈਂ 5 ਮਿੰਟਾਂ 'ਚ ਜਾਣਾ, ਬਸ ਜਾਣਾ। ਹਟੀ ਨਹੀਂ ਕਰਤਾ ਕੰਮ ਭੈਣ ਦਾ ਯਾਰ।
ਆ ਡਾਕਟਰ ਜਵਾਕ ਨੂੰ ਵੇਖੀ, ਪਤਾ ਨੀ ਕੀ ਹੋ ਗਿਆ।
ਭਾਈ ਸਾਹਿਬ, ਤੁਹਾਡਾ ਨਾ ਮਰੀਜ਼ ਠੀਕ ਹੈ, ਘਬਰਾਹਟ ਹੋ ਗਈ ਸੀ। ਇਹਨੂੰ ਆਪਾਂ ਦਵਾਈ ਦਿੰਦੇ ਹਾਂ, ਠੀਕ ਹੋ ਜਾਊਗਾ ਗੱਲ।
ਅੱਛਾ, ਠੀਕ ਹੈ ਡਾਕਟਰ ਸਾਹਿਬ।
ਪੁੱਤ, ਪੁੱਤ ਠੀਕ ਆ? ਪੁੱਤ, ਤੈਨੂੰ ਕੀ ਹੋ ਗਿਆ ਓਏ? ਹਾਏ ਓ ਪੁੱਤ ਓਏ, ਠੀਕ ਆ ਹੁਣ ਤੂੰ? ਪੁੱਤ ਓਏ, ਕੌਣ ਪੁੱਤ, ਕਿਵੇਂ ਆਇਆ ਤੂੰ ਇੱਥੇ? ਕਿਵੇਂ, ਕਿਹਨੇ ਜਾਨ ਬਚਾਈ ਤੇਰੀ? ਹਟ ਜਾ ਪੁੱਤ, ਮੈਂ ਜਾ ਕੇ ਆਉਣਾ ਉਹਦੇ ਕੋਲ। ਕੌਣ? ਬਾਈ ਓਏ, ਬਾਈ ਮੈਨੂੰ ਮਾਫ ਕਰ ਦੇ ਓਏ, ਬਾਈ ਮੈਨੂੰ ਮਾਫ ਕਰਤਾ ਬਾਈ ਓਏ, ਬਾਈ ਮੈਨੂੰ ਮਾਫ ਕਰ ਦੇ ਓ ਬਾਈ, ਮੈਨੂੰ ਮਾਫ ਕਰ ਦੇ ਓਏ, ਮੈਂ ਤੈਨੂੰ ਧੱਕੇ ਮਾਰੇ ਬਾਈ ਉਹਦੇ ਓਏ, ਬਾਈ ਓ ਬਾਈ ਓਏ, ਓ ਬਾਈ, ਓ ਬਾਈ ਓਏ,
ਉਹ ਨਾ ਨਾ ਓਏ ਸਰਦਾਰਾ, ਉਹ ਸਰਦਾਰਾ ਖੜਾ ਹੋ ਯਾਰ, ਖੜਾ ਹੋ। ਉਹ ਨਹੀਂ ਸਰਦਾਰਾ, ਉਹ ਨਾ ਸਰਦਾਰਾ, ਓਏ ਇੰਨਾ ਦਾ ਮੇਰਾ ਹੱਕ ਬਣਦਾ। ਓਏ ਨਹੀਂ, ਤੂੰ ਤੇ ਸਰਦਾਰਾ, ਤੂੰ ਮੈਨੂੰ ਕਿਹਾ ਸੀ ਨਾ ਉਹਦੇ ਵੀ ਤੂੰ ਜਵਾਕਾਂ ਨੂੰ ਆਪਦੇ ਨੂੰ ਐਂ ਕਰਦੇ ਹਨਾ, ਮਾਰਦੇ।
ਬਾਈ ਓਏ,
ਹੁਣ ਪਤਾ ਨਾ ਵੀ ਆਪਦੇ ਜਵਾਕ ਦਾ ਕਿੰਨਾ ਦਰਦ ਹੁੰਦਾ ਹਨਾ।
ਬਾਈ ਸਹੀ ਗੱਲ ਆ, ਮੈਂ ਕਮਲ ਕੋਈ ਦਰਦ ਦਾ ਬਾਈ ਓਏ, ਮੈਂ ਬਾਈ
ਨਹੀਂ, ਕੋਈ ਨਹੀਂ ਸਰਦਾਰਾ, ਇੰਨਾ ਦਾ ਮੇਰਾ ਹੱਕ ਬਣਦਾ ਸੀ।
ਅੱਜ ਤੋਂ ਬਾਅਦ ਬਾਈ ਤੈਨੂੰ ਕੋਈ ਚੀਜ਼ ਦੀ ਜਵਾਬ ਨਹੀਂ, ਮੈਨੂੰ ਅੱਧੀ ਰਾਤ ਨੂੰ ਆ ਕੇ ਉਠਾ ਲਈ, ਤੈਨੂੰ ਕੋਈ ਚੀਜ਼ ਦਾ ਮੈਂ ਜਵਾਬ ਨਹੀਂ ਦਊਂਗਾ ਬਾਈ, ਤੂੰ ਮੇਰੇ ਘਰ ਦੀ ਨਾਲ ਜਾਨ ਰੱਖਦੀ ਬਾਈ ਓਏ, ਬਾਈ ਓਏ ਮੈਨੂੰ ਮਾਫ ਕਰ ਦੇ ਬਾਈ ਓਏ, ਬਾਈ ਓਏ, ਬਾਈ ਓਏ, ਬਾਈ ਓਏ, ਤੂੰ ਮੇਰੇ ਘਰ ਦੀ ਨਾਲ ਜਾਨ ਬਚਾਤੀ ਬਾਈ ਓਏ, ਮੈਂ ਤੇਰਾ ਕਦੇ ਵੀ ਜ਼ਿੰਦਗੀ ਸਾਲ ਨਹੀਂ ਬੋਲਦਾ ਬਾਈ ਓਏ।
ਕੋਈ ਨਹੀਂ ਸਰਦਾਰਾ, ਠੀਕ ਹੈ ਸਰਦਾਰਾ, ਪੈਰੀਂ ਹੱਥ ਲਾ।
ਭਾਈ ਸਾਹਿਬ, ਜੇ ਤੁਸੀਂ ਇਹਨੂੰ ਨਾ ਲੈ ਕੇ ਆਉਂਦੇ ਨਾ 5-7 ਮਿੰਟ, ਫਿਰ ਕੁਝ ਵੀ ਹੋ ਸਕਦਾ ਸੀਗਾ। ਬਹੁਤ ਵਧੀਆ ਟਾਈਮ ਤੇ ਪਹੁੰਚ ਗਏ, ਇਹਦੀ ਜਾਨ ਬਚ ਗਈ।
ਬਾਈ ਤੇਰੇ ਨਾਲ ਸਾਲ ਪੁੱਤ ਚੱਲ ਗਿਆ ਪੁੱਤ, ਠੀਕ ਆ ਹੁਣ ਤੂੰ? ਆ ਜਾ ਪੁੱਤ, ਥੋੜੀ ਥੋੜੀ ਜਿਹੀ ਉੱਠ ਪੁੱਤ, ਤੇਰੀ ਕੋਈ ਪਾਸੇ ਹੁੰਦਾ ਤੇ ਮਾਰ ਗਿਆ ਬਾਈ, ਤੇਰਾ ਮੈਂ ਜ਼ਿੰਦਗੀ ਸਾਲ ਨਹੀਂ ਭੁੱਲਦਾ ਓਏ। ਬਾਈ ਮੈਨੂੰ ਮਾਫ।
ਡਾਕਟਰ ਸਾਹਿਬ, ਹੁਣ ਦੁਬਾਰੇ ਪੈਰ ਦਿਖਾਉਣ ਦੀ ਤਾਂ ਨਹੀਂ ਕੋਈ ਲੋੜ ਆਪਾਂ ਨੂੰ?
ਨਹੀਂ, ਇੱਕ ਵਾਰੀ ਕੱਲ ਨੂੰ ਦਿਖਾ ਜਿਓ ਤੁਸੀਂ, ਤੇਰਾ ਹੁਣ ਆਹ ਦਵਾਈ ਲਿਖ ਦੇਣਾ, ਆਹ ਲੈ ਲਿਓ ਕਿਰਾ ਅੱਜ।
ਠੀਕ ਹੈ ਜੀ। ਇੱਕ ਹੀ ਟਾਈਮ ਲੈਣੀ ਹੈ ਜੀ?
ਹਾਂ।
ਠੀਕ, ਚਲੋ ਠੀਕ ਹੈ ਡਾਕਟਰ ਸਾਹਿਬ ਜੀ।
ਠੀਕ ਹੈ ਜੀ।
ਠੀਕ।
ਡਾਕਟਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਂਹ ਦਿਖਾਉਣ ਆਏ ਸੀਗੇ ਜੀ।
ਆਜੋ ਦੇਖ ਦਿੰਦੇ ਜੀ, ਇੱਧਰ ਬਹਿ ਜਾਓ, ਆਜੋ। ਜਿਹੜੀ ਅਸੀਂ ਪੱਟੀ ਕੀਤੀ ਸੀ ਉਹ ਕਿੱਧਰ ਗਈ?
ਉਹ ਤਾਂ ਜੀ ਪਾਣੀ ਨਾਲ ਖਰਾਬ ਹੋ ਗਈ ਜੀ, ਉਹ ਲੈ ਗਈ ਸੀਗੀ, ਫਿਰ ਮੈਂ ਆਹ ਬੰਨ ਲਈ ਜੀ।
ਉਹ ਦੇਖ ਦਿੰਦਾ ਇੱਕ ਵਾਰ। ਕੰਮ ਕੁੰਮ ਤੇ ਤਾਂ ਨਹੀਂ ਜਾਂਦਾ ਹੁੰਦਾ ਹੁਣ?
ਨਹੀਂ ਜੀ, ਹੁਣ ਤਾਂ ਘਰੇ ਹੀ ਹੁੰਨਾ ਗਾ ਜੀ।
ਨਹੀਂ ਠੀਕ ਆ, ਹੁਣ ਤਾਂ ਤੈਨੂੰ ਦਵਾਈ ਲਿਖ ਕੇ ਦੇ ਦਿੰਦਾ, ਬਸ ਉਹ ਲੈ ਲਈ ਹੁਣ, ਠੀਕ ਆ?
ਬਸ ਠੀਕ ਹੈ ਜੀ।
ਹਾਂ,
ਕੰਮ ਕੁੰਮ ਤੇ ਜਾ ਸਕਦਾ ਜੀ ਹੁਣ ਮੈਂ?
ਵਜਨ ਵਜਨ ਘੱਟ ਚੱਕੀ ਬਸ, ਦਵਾਈ ਲਿਖ ਦਿੰਦਾ ਤੈਨੂੰ, ਉਹ ਲੈ ਲਈ ਹਜੇ ਥੋੜੇ ਦਿਨ।
ਬਸ ਠੀਕ ਹੈ ਜੀ।
ਆ ਲਓ, ਆ ਲੈ ਲਿਆ ਕਰੋ ਰੋਜ਼ ਇੱਕ ਕੈਪਸੂਲ ਨਾ, ਸ਼ਾਮ ਨੂੰ ਲੈ ਲਿਆ ਕਰੋ।
ਠੀਕ ਹੈ। ਹੁਣ ਤਾਂ ਨਹੀਂ ਦਿਖਾਉਣੀ ਜੀ ਬਾਂਹ?
ਇਹ ਲੈ ਲਓ ਕਰਾਂ ਦਵਾਈ, ਜੇ ਤਾਂ ਕੋਈ ਦਿੱਕਤ ਲੱਗੀ ਤਾਂ ਦੇਖ ਲਾਂਗੇ, ਤੇ ਨਹੀਂ ਹਲਕਾ ਹਲਕਾ ਵਜਨ ਚੱਕਣ ਲੱਗ ਜਾਓਗੇ।
ਬਸ ਠੀਕ ਹੈ ਜੀ ਡਾਕਟਰ ਸਾਹਿਬ।
ਠੀਕ ਆ।
ਬਣਾ ਕੇ ਰੱਖਦਾ, ਆਉਂਦਾ ਹੀ ਹੋਣਾ ਡਾਕਟਰ ਦੇ ਬਾਂਹ ਦਿਖਾ ਕੇ।
ਇਹ ਕਿੱਥੇ ਆ ਸਿੰਦੋ?
ਆ ਜਾ, ਮੈਂ ਤਾਂ ਚਾਹ ਬਣਾਈ ਜਾਨੀ ਆ।
ਬਣਾ ਲਈ?
ਹਾਂ ਹਾਂ, ਧਰੀ ਹੋਈ, ਆ ਜਾ।
ਮੈਂ ਡਾਕਟਰ ਕਹਿੰਦਾ ਵੀ ਠੀਕ ਆ ਬਾਂਹ ਹੁਣ ਤਾਂ, ਤੇ ਕਹਿੰਦਾ ਹੁਣ ਤੂੰ ਕੰਮ ਕੁੰਮ ਕਰ ਸਕਦਾ।
ਦੇਖਾਂ ਤਾਂ ਹੁਣ ਤਾਂ ਆਰਾਮ ਆ ਗਿਆ।
ਬਸ ਊਂ ਹੀ ਆ ਮਾੜਾ ਜਿਹਾ ਸੋਜਾ ਨੀਲ ਜੀ ਆ ਬਸ। ਕਹਿੰਦਾ ਹੁਣ ਤੂੰ ਦਿਹਾੜੀ ਦਿਹੂੜੀ ਜਾ ਸਕਦਾ। ਪਰ ਸਿੰਦੋ ਇੱਕ ਗੱਲ ਆ, ਡਾਕਟਰ ਕਹਿੰਦਾ ਜ਼ੋਰ ਦਾ ਕੰਮ ਨਹੀਂ ਕਰਨਾ।
ਚੱਲ ਕੋਈ ਨਾ, ਥੋੜਾ ਟਾਈਮ ਨਾ ਕਰੀ।
ਹਾਂ, ਕਹਿੰਦਾ ਬਸ ਹੌਲੀ ਹੌਲੀ ਵੀ ਸਰਦਾ ਜਿਹਾ ਕਰ ਲਈ। ਤੇ ਤੂੰ ਚਾਹ ਪਾ ਮੈਨੂੰ ਕਿਰਾਂ।
ਚਾਹ ਪੀ ਕੇ ਹੁਣ ਕੋਈ ਮਾੜਾ ਮੋਟਾ ਕੰਮ ਧੰਦਾ ਦੇਖ ਲਓ।
ਹਾਂ ਮੈਂ ਜਾਣਾ ਬਸ, ਚਾਹ ਪੀ ਕੇ ਦੇਖਦਾ ਕੰਮ।
ਆਂਟੀ, ਭੀਮੇ ਕਾ ਘਰ ਕਿਹੜਾ
ਆ ਪੁੱਤ।
ਆਹ? ਹਾਂ ਠੀਕ ਆ। ਬਾਈ, ਬਾਈ,
ਕੌਣ ਆ ਭੈਣੇ?
ਭੈਣੇ ਭੀਮਾ ਬਾਈ ਹੈਗਾ ਘਰੇ?
ਹਾਂ ਭੈਣੇ, ਘਰੇ ਹੀ ਆ।
ਹਾਂ ਹਾਂ, ਆ ਜਾ ਭਾਬੀ, ਆਇਓ ਬਹਿ ਜਾਓ ਇੱਥੇ ਬਹਿ ਜਾਓ। ਆ ਕੀ ਆ ਭਾਬੀ?
ਰਾਸ਼ਨ ਆ।
ਭਾਬੀ ਇਹਦੀ ਕੀ ਖੇਚਲਾ ਕਰਨ ਦੀ ਜ਼ਰੂਰਤ ਸੀ ਤੈਨੂੰ?
ਕੋਈ ਨਹੀਂ, ਰੱਖ ਲਓ।
ਆ ਬਹਿ ਜਾਓ।
ਬਹਿ ਜਾ ਭੈਣੇ, ਬਹਿ ਜਾ।
ਕੋਈ ਨਹੀਂ, ਫੇਰ ਦੇਖ ਲਾਂਗੇ, ਤੁਸੀਂ ਬਹਿ ਜਾਓ। ਪਾਣੀ ਲਿਆ ਦਿਓ ਪਾਣੀ।
ਆਹ ਘਰ ਆ ਤੁਹਾਡਾ?
ਹਾਂ ਭਾਬੀ, ਇਹ ਆਪਣਾ ਘਰ ਆ।
ਚਲੋ ਕੋਈ ਨਹੀਂ, ਸੋਹਣਾ ਪੈ ਜਾਊਗਾ ਕਦੇ ਪੱਕਾ।
ਹਾਂ ਹਾਂ ਭਾਬੀ। ਬਾਈ ਨਹੀਂ ਆਇਆ?
ਉਹ ਕਿਤੇ ਗਏ ਹੋਏ ਆ।
ਲੈ ਭੈਣੇ, ਪਾਣੀ ਪੀ ਲੈ।